ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਟੋਟਲ 7 ਐਨੀਮਲ ਬਾਈ ਦੇ ਸੇਲ ਆ, ਗਰਮੀਆਂ ਦੇ ਤੋਹਫੇ ਹੀ ਆ ਸਾਰੇ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਗੁਰਦਿੱਤ ਸਿੰਘ ਆ, ਪਿੰਡ ਚੜੈਕਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਆਪਾਂ ਨੂੰ ਮੋਗਾ ਹੀ ਪੈਂਦੀ ਹੈ।
ਮੋਬਾਈਲ ਨੰਬਰ ਜੀ?
79017 ਭਰਾ 55663 ਆ ਜੀ।
ਠੀਕ ਹੈ, ਜਿਹੜੀ ਪਹਿਲਾਂ ਆਪਾਂ 7 ਨਗਾਂ ਦੀ ਵੀਡੀਓ ਪਾਈ ਸੀ, ਵਿਕ ਗਿਆ ਮਾਲ ਜੀ?
ਹਾਂ ਬਾਈ, ਉਹ ਨਗ ਵਿਕ ਗਏ, ਨਗ ਤਾਂ ਅੱਜ 9 ਸੀਗੇ।
ਠੀਕ ਹੈ ਜੀ।
ਦੋ ਵਹਿੜਾਂ ਵੱਡੀਆਂ ਸੀਗੀਆਂ, ਉੱਚੇ ਭਾਅ ਦੀਆਂ, 70 ਦੇ ਭਾਅ ਦੀ ਸੀ ਅੱਗਾ।
ਉਹ ਸੇਲ ਹੋ ਗਈ।
ਇੱਕ ਤੇ ਇੱਕ ਨਰਮ ਸੀ 35 40 ਵਾਲੀ, ਦੋ ਵਿਕ ਗਈਆਂ, 9 ਸੀ ਸਾਰੀਆਂ ਨਗ।
ਠੀਕ ਆ ਬਾਈ, ਹੁਣ ਇੱਕ ਨੰਬਰ ਕਿਹੜੀ ਤੋਂ ਸ਼ੁਰੂ ਕਰੀਏ ਜੀ?
ਜਿੱਧਰੋਂ ਮਰਜ਼ੀ ਕਰ ਲਾ।
ਸੂਈ ਤੋਂ ਸ਼ੁਰੂ ਕਰ ਲੈਨੇ ਆ ਜਾਂ ਬਾਈ।
ਸੂਈ ਬਾਅਦ ਚ ਵਿਖਾ ਦਾਂਗੇ ਬਾਈ।
ਪਹਿਲਾਂ ਗੱਭਣਾਂ ਤੋਂ ਸ਼ੁਰੂ ਕਰ ਲੈਨੇ ਆ। ਇੱਕ ਨੰਬਰ ਬਾਈ, ਕੀ ਡਿਟੇਲ ਆ ਜੀ ਇਹਦੀ?
ਇੱਕ ਨੰਬਰ HF ਵਹਿੜ ਆ ਬਾਈ।
ਸੂਆ ਕਿੰਨਵਾਂ ਬਾਈ?
ਸੂਆ ਰੀਜਨਲ ਦੂਜਾ ਭਰਾ।
ਠੀਕ ਹੈ ਜੀ, ਦਿਨ ਕਿੰਨੇ ਲੈ ਫੇਸ ਕੁਆਲਿਟੀ ਸੋਹਣੀ ਆ।
ਵੱਛੀ ਦਾ ਮੂੰਹ ਮਾਂ ਦਾ ਬਹੁਤ ਚੰਗਾ, ਜਰਸੀ ਵਾਲਾ ਵੱਛੀ, ਜਰਸੀ ਦੀ ਕਿਸਮ ਚੋਂ ਆ।
ਤੇ ਜਾਣੀ ਮੂੰਹ ਜਰਸੀ ਵਾਲਾ, ਊਂ ਜ਼ਿਆਦਾ HF ਚ ਪੈਂਦੀ ਆ।
ਜ਼ਿਆਦਾ HF ਚ ਆ, HF ਤੇ ਜਰਸੀ ਦਾ ਕ੍ਰੋਸ ਆ।
ਫਾਇਦਾ ਇਹ ਹੋ ਜਾਊਗਾ ਬਾਈ ਕ੍ਰੋਸ ਆ।
ਥਣ ਲੇਵਾ ਵੀ ਜਰਸੀ ਵਾਲਾ ਹੈ।
ਠੀਕ ਹੈ ਜੀ।
ਥਣ ਵੀ ਜਰਸੀ ਵਾਲਾ, ਮੂੰਹ ਵੀ ਜਰਸੀ ਵਾਲਾ, ਕੱਦ ਜਰਸੀ ਨਾਲੋਂ ਥੋੜਾ ਜਿਹਾ ਵੱਡਾ ਹੈ।
ਠੀਕ ਹੈ, ਤੇ ਪ੍ਰਿੰਟ HF ਵਾਲਾ ਆ ਗਿਆ।
ਪ੍ਰਿੰਟ HF ਵਾਲਾ ਹੈ।
ਬਾਕੀ ਬਾਈ ਫਾਇਦਾ ਦੁੱਧ ਥੋੜਾ ਜ਼ਿਆਦਾ ਦੇਊ ਤੇ ਫੈਟ ਚੰਗੀ ਆ ਜਾਣੀ ਆ।
ਹਾਂ ਹਾਂ ਹਾਂ।
ਬਾਕੀ ਕਿੰਨੇ ਦਿਨ ਲੈ ਜੂ ਬਾਈ?
ਦਿਨ 7 ਪਏ ਵੀਰ ਹਜੇ, ਬਹੁਤ ਚੰਗੀ ਵਹਿੜ ਆ।
ਦਿਨ 7 ਪਏ ਆ, ਸੋਹਣਾ ਜਰਸੀ ਦਾ ਵਾਲਾ ਹਵਾਨਾ ਹੀ ਆ ਜੀ, ਕੱਟ ਵਾਲਾ ਚੈੱਕ ਕਰੋ, ਥਣ ਬਹੁਤ ਟੌਪ ਦਾ ਲੱਗਿਆ ਵਾ, ਗੈਪ ਤੇ ਹੱਥੀਂ ਚਵਾਈ ਵਾਲਾ ਥਣ ਆ, ਪ੍ਰਿੰਟ ਜ਼ਰੂਰ HF ਵਾਲਾ ਆ ਗਿਆ, ਪਰ ਸਾਰਾ ਮੂੰਹ ਮੱਥਾ ਸਾਰਾ ਜਰਸੀ ਵਾਲਾ ਹੀ। ਥਣਾਂ ਦੇ ਸਾਈਜ਼ ਆਪਾਂ ਨੇੜੇ ਤੋਂ ਦਿਖਾ ਦਾਂਗੇ, ਸੋਹਣੇ ਆ, ਗੈਪ ਤੇ ਲੱਗਿਆ, ਹੱਥੀਂ ਚਵਾਈ ਵਾਲਾ ਥਣ ਆ।
ਬਣੂ ਵੱਛੀ ਬਹੁਤ ਆ ਜੀ, ਕੱਚੀ ਆ।
ਝੋਲ ਬਹੁਤ ਪਈ ਆ ਹਵਾਨੇ 'ਚ, ਦੇਖ ਸਕਦੇ ਹੋ। ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਬਾਈ 16 ਕਿਲੋ ਪਲੂਣ ਦਾ ਦਿੱਤਾ ਵਾ, ਦੂਜਾ ਸੂਆ ਸੂੰਦੀ ਭਰਾ ਐਤਕੀ।
ਠੀਕ ਆ, ਬਾਕੀ ਐਤਕੀ ਯਾਰ ਸੇਵਾ ਦਾ ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ। ਬਾਕੀ ਝੋਲ ਹਵਾਨੇ 'ਚ ਚੰਗੀ ਪਈ ਆ, ਸੀਲ ਸਾਊ ਕਰਮ ਵਾਲੀ ਪੂਰੀ ਆ, ਥਣਾਂ ਦੀ ਓਕੇ ਆ ਬਾਈ?
ਥਣਾਂ ਦੀ ਡਨ ਆ ਬਾਈ।
ਠੀਕ ਆ, ਮੁੱਲ ਜੀ ਇਹਦਾ?
ਵੈੜ ਚੰਗੀ ਬਥੇਰੀ ਆ, ਐਂ ਘਰੇ ਚੋਣ ਵਾਲੇ ਭਰਾ ਨੂੰ ਪੂਰੀ ਚੰਗੀ ਆ।
ਪੂਰੀ ਚੰਗੀ ਆ, ਸਹੀ ਗੱਲ ਹੈ ਜੀ।
ਹਾਂ।
ਜਾਇਜ਼ ਜਿਹਾ ਮੁੱਲ ਬਾਈ ਲੈਣ ਦੇਣ ਵਾਲਾ।
ਮੁੱਲ ਬਾਹਲਾ ਨਹੀਂ ਕਰਦੇ ਵੀਰੇ, ਜਾਇਜ਼ ਜਮਾ ਯਾਰ 45,000 ਦੀ ਦੇ ਦਾਂਗੇ, 100 ਰੁਪਿਆ ਛੋੜ ਦਾ ਕਰ ਦਾਂਗੇ। ਵੱਛੀ ਚੰਗੀ ਬਹੁਤ ਆ, ਹੋ ਸਕਦਾ ਦੁੱਧ 20 ਚ ਵਾਜੇ, 20 ਚ ਵਾਜੇ।
ਠੀਕ ਆ ਜੀ। ਹਾਂਜੀ, ਕਿਉਂਕਿ ਦਿਨਾਂ ਤੇ ਆ ਕੇ ਬਾਨਾ ਬਹੁਤ ਆ, ਝੋਲ ਚੰਗੀ ਪਈ ਆ, ਗਾੜੀ 'ਚ ਵੀ ਚੰਗਾ ਤੇ ਬੈਕ ਸਾਈਡ ਨੂੰ ਵੀ ਹਵਾਨਾ ਚੰਗਾ ਤਿਆਰ ਕਰੂਗੀ।
ਮੂਹਰੋਂ ਲੇਵੇ ਦੀ ਗਾੜੀ ਗੂੜੀ ਬਹੁਤ ਆ ਵੱਛੀ ਦੇ।
45,000 ਚੋਂ ਮਾਣ ਤਾਣ ਕਰ ਦਾਂਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ। ਮੁੱਲ ਰੇਟ ਜਾਇਜ਼ ਹੀ ਹੁੰਦੇ ਆ ਬਾਈ ਦੇ, ਕਿਉਂਕਿ ਬਹੁਤ ਵਪਾਰੀ ਵੀਰ ਵੀ ਬਾਈ ਕੋਲੋਂ ਪਸ਼ੂ ਲੈ ਕੇ ਜਾਂਦੇ ਆ।
ਬਾਕੀ ਕਈ ਭੈਣ ਭਰਾ ਕਹਿੰਦੇ ਆ ਮੇਰੇ ਨਾਲ ਵੀ ਜਦਾਈ ਕਰਨ ਲੱਗ ਜਾਂਦੇ ਯਾਰ, 45 ਮੰਗਿਆ ਤੂੰ, ਲੋਕ ਦੇਣ 40 ਦੀ ਨਹੀਂ ਦਿੰਦਾ। ਆਪਣਾ ਮਾਣ ਤਾਣ ਹੁੰਦਾ, ਐਵੇਂ 5-400 ਦਾ ਫਰਕ ਹੀ ਹੁੰਦਾ, ਬਾਹਲਾ ਨਹੀਂ ਹੁੰਦਾ।
ਫਿਕਸ ਹੀ ਹੁੰਦੇ ਆ ਮੁੱਲ।
ਹਾਂ, ਫਿਕਸ ਮੁੱਲ ਹੁੰਦੇ ਆ, ਮੁੱਲ ਕਰਾਉਣ ਨੂੰ ਮੈਂ ਵੀ 48 ਮੰਗ ਕੇ 3000 ਟੁੱਟ ਜਾਊਗਾ।
ਠੀਕ ਹੈ ਜੀ।
ਹਾਂ।
ਬਾਈ ਥਾਂ ਲੇਵਾ ਸਾਫ ਲਈਦਾ ਆਪ ਵੀ 1000 2000 ਮਹਿੰਗਾ ਲੈ ਲਊ।
ਠੀਕ ਹੈ ਜੀ। ਠੀਕ ਹੈ ਜੀ।
ਚੰਗਾ ਲੇਵੇ ਦਾ ਵਧੀਆ ਲਈ।
ਠੀਕ ਆ, ਥਣਾਂ ਦੀ ਓਕੇ ਹੋਊਗੀ ਜਮਾ।
ਦੁੱਧ ਦਾ ਬਿਲਕੁਲ ਥੋੜਾ।
ਠੀਕ ਹੈ ਜੀ।
2 ਨੰਬਰ ਬਾਈ, ਇਹਦੀ ਕੀ ਡਿਟੇਲ ਹੈ ਜੀ?
2 ਨੰਬਰ ਬਈ HF ਦਾ ਨਮੂਨਾ ਹੀ ਆ, ਮੂੰਹ ਤੋਂ ਪਿਓਰ ਚਾਰ ਦੰਦ ਆ।
ਸੂਆ ਕਿੰਨਵਾਂ ਬਾਈ?
ਸੂਆ ਪਲੂਣ ਵੱਛੀ ਸੂਈ।
ਪਲੂਣ ਵੱਛੀ, ਮੂੰਹ ਤੋਂ ਚਾਰ ਦੰਦ, ਓਰੀਜਨਲ ਚਾਰ ਦੰਦ।
ਹਾਂ,
ਹਾਈਟ ਬਹੁਤ ਚੰਗੀ ਆ ਜੀ, ਜਿਹੜੇ ਹਿਸਾਬ ਨਾਲ ਕਰਮ ਵਾਲੀ ਪਲੂਣ ਆ। ਦਿਨ ਕਿੰਨੇ ਲੈ ਜੂ ਬਾਈ?
ਦਿਨ 7 ਪਏ ਆ ਬਈ, ਥੱਲੋਂ ਲੇਵਾ ਬੜਾ ਚੰਗਾ ਵੱਛੀ ਦਾ,
ਠੀਕ ਆ ਜੀ, ਪੂਰਾ ਫਿਟਿੰਗ ਵਾਲਾ ਠੋਸ ਹਵਾਨਾ, ਭਲਵਾਨ ਵਾਲੀ ਤੋਰ ਤਾਂ ਹੋਣੀ ਆ। ਬਾਕੀ ਕੱਦ ਕਾਠ ਤੇ ਵਜਨ ਵਾਲੀ ਆ ਜੀ ਵੱਛੀ, ਕੋਈ ਲਿੱਸੀ ਫਿੱਕੀ ਨਹੀਂ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲੇ, ਸੀਲ ਸਾਊ ਵੀ ਕਰਮ ਵਾਲੀ ਪੂਰੀ ਆ। ਸੇਵਾ ਗੌਰ ਚੰਗੀ ਹੋਵੇ ਤਾਂ ਦੁੱਧ ਵਾਲੇ ਨਜ਼ਾਰੇ ਲਿਆ ਦੂ, ਕਿਉਂਕਿ ਬਰੀਡ ਬਹੁਤ ਜ਼ਿਆਦਾ ਗਾ।
ਥਣ ਬੜਾ ਚੰਗਾ ਲੱਗਾ ਵੱਛੀ ਪਲੂਣ ਨੂੰ, ਹਰੇਕ ਨੂੰ ਥਣ ਨਹੀਂ ਲੱਗਦਾ।
ਬਰੀਕੀਆਂ ਚੈੱਕ ਕਰ ਲਓ, ਬਹੁਤ ਨੇ ਗਾਂ 'ਚ। ਬਾਕੀ ਥਣ ਟੌਪ ਦਾ ਲੱਗਿਆ ਵਾ, ਚਾਰ ਹੀ ਥਣ ਆ, ਕੋਈ ਸ਼ਾਖ ਨਹੀਂ।
ਮੂਹਰੋਂ ਵਿਖਾ ਗਾਂ ਥਣ ਚੋਂ ਗਾੜੀ ਦਾ।
ਨੇੜੇ ਤੋਂ ਚੈੱਕ ਕਰ ਸਕਦੇ ਹੋ, ਐਨ ਕੱਲਾ ਕੱਲਾ ਮੰਜੇ ਦੇ ਪਾਵਿਆਂ ਵਾਂਗੂ ਲੱਗਿਆ ਵਾ, ਇੱਕੋ ਜਿਹੇ ਸਾਈਜ਼ ਦਾ। ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਬਈ ਯਾਰ ਪਲੂਣ ਵੱਛੀ ਨਾ ਤੂੰ ਚੋਈ ਨਾ ਮੈਂ ਚੋਈ, ਪਰ ਜਿਹੜੇ ਹਿਸਾਬ ਨਾਲ ਵੱਛੀ ਦਾ ਕੱਦ ਤੇ ਥਣ ਲੇਵਾ ਵੀ ਯਾਨੀ 18 ਤੋਂ ਪਲੱਸ ਦਊਗੀ, 19 ਦੇ ਦੇ, 18 ਦੇ ਦੇ, 20 ਦੇ ਦੇ।
ਬਾਕੀ ਸੇਵਾ ਦਾ ਮੁੱਲ ਬਾਈ ਇਹਦਾ ਜਾਇਜ਼ ਆ।
ਹਾਂ, ਮੁੱਲ ਕਰਾਉਣ ਦਾ ਬਈ ਇਹੋ ਜਿਹੀ ਵੱਛੀ ਦਾ 62,000 ਵੀ ਮੰਗ ਲੈਂਦੇ ਆਪਾਂ, ਅੱਗੇ ਵੀ ਵੀਡੀਓ 'ਚ ਮੰਗਦੇ ਆ, ਪਰ ਵੱਛੀ ਆਪਾਂ ਨੂੰ ਭਾਅ ਚਾਹੀ ਭਾਅ 'ਚ ਦੇਵਾਂਗੇ।
ਸਹੀ ਗੱਲ ਹੈ।
ਹਾਂ ਨਾ 55,000 ਦੀ ਦੇਵਾਂਗੇ, 100 ਰੁਪਏ ਛੂਟ ਕਰ ਦੂੰ।
ਠੀਕ ਹੈ ਜੀ, ਵੱਛੀ ਹਾਂ ਨਾ 55,000 ਰੁਪਿਆ, 100 ਰੁਪਿਆ ਛੋੜ ਕਰ ਦਾਂਗੇ। ਦਿਨ 7 ਪਏ ਆ ਤੇ ਤਿਆਰੀ ਕਰਮ ਵਾਲੀ ਦੀ ਬਹੁਤ ਚੰਗੀ ਆ। ਫਿਟਿੰਗ ਵਾਲਾ ਠੋਸ ਹਵਾਨਾ ਜੀ, ਜਿਹੜਾ ਕਾਮਯਾਬ ਵੀ ਇਹੀ ਆ, ਕਿਉਂਕਿ ਨਾਲੇ ਤਾਂ ਦੁੱਧ ਚੰਗਾ ਪਾ ਜਾਂਦੀ ਆ ਇਹ ਹਵਾਨੇ ਵਾਲੀਆਂ ਗਾਵਾਂ, ਤੇ ਨਾਲੇ ਮਸਟੈਟਸ ਵਗੈਰਾ ਦੀ ਪ੍ਰੋਬਲਮ ਨਹੀਂ ਆਉਂਦੀ। 55,000 ਚੋਂ ਮਾਣ ਤਾਣ ਕਰ ਦਾਂਗੇ।
ਕੱਦ ਪੂਰਾ ਵੱਛੀ ਦਾ, ਕੱਦ ਵੀ ਵਿਖਾ ਦਿਆਂ, ਨਹੀਂ ਛੋਟੀ ਜੀ ਆ,
ਸੋਹਣੀ ਆ। ਲਓ ਜੀ, ਕੱਦ ਚੈੱਕ ਕਰ ਲਓ, ਬਾਈ ਦਾ 6 ਫੁੱਟ ਕੱਦ ਆ ਤੇ 5 ਫੁੱਟ ਤਾਂ ਹੈਗਾ ਹੀ ਹੈਗਾ। ਬਾਕੀ ਸੀਲ ਸਾਊ ਵੀ ਕਰਮ ਵਾਲੀ ਪੂਰੀ ਆ।
ਬਹੁਤ ਚੰਗੀ ਵੱਛੀ ਆ। ਇਹਦਾ ਭਰਾ ਲੇਵਾ ਕੁਛ ਵੀ ਨਹੀਂ ਵੱਛੀ ਨੂੰ।
ਜਿੱਦੇ ਤਿਆਰ ਹੋ ਗਈ ਬਈ ਉਹਦੇ ਮੁੱਲ ਵੀ ਹੋਰ ਹੋਣਾ ਤੇ ਵੱਛੀ ਦਾ ਅੰਤ ਵੀ ਨਹੀਂ ਕੋਈ ਹੋਣਾਗਾ।
ਹਾਂ,
3 ਨੰਬਰ ਬਾਈ ਕਿਹੜੀ?
ਸੂਈ ਵਿਖਾ ਦਈਏ,
3 ਨੰਬਰ ਸੂਈ ਵੀ, ਕਿਉਂਕਿ ਕਈ ਵੀਰਾਂ ਦੀ ਡਿਮਾਂਡ ਹੁੰਦੀ ਹੈ ਕਿ ਸੂਈ ਲੈਣੀ ਹੈ।
ਜਰਸੀ ਤੋਹਫਾ ਹੀ ਆ,
ਠੀਕ ਹੈ ਜੀ, ਕਦੋਂ ਸੂਈ ਆ ਬਾਈ ਇਹ?
ਪਰਸੋਂ ਸੂਈ ਵੀਰੇ, ਮਗਰ ਵੱਛਾ ਭਰਾ,
ਬੱਚਾ ਕੀ ਹੈ? ਠੀਕ ਆ, ਜਿਹੜਾ ਨੈਟ ਬੋਲਾ ਕਿੰਨਾ ਤਿਆਰ ਆ ਜੀ?
ਚਾਰ ਦੰਦ ਵੱਛੀ ਇਹ ਆ।
ਮੂੰਹ ਤੋਂ ਚਾਰ ਦੰਦ ਦਾ ਚੈੱਕ ਕਰ ਲਓ।
ਹਾਂ,
ਫੇਸ ਕੁਆਲਿਟੀ ਬਹੁਤ ਸੋਹਣੀ ਆ ਜੀ, ਥੋੜੀ ਜਿਹੀ ਬਰਾਊਨ ਚ ਪੈ ਜਾਂਦੀ ਆ ਪਰ ਖੂਬਸੂਰਤ ਆ ਜੀ। ਕਿੰਨਾ ਬੋਲਾ ਨੈਟ ਤਿਆਰ ਆ ਬਾਈ?
12 ਲੀਟਰ ਹੋਊ ਬਈ।
12 ਲੀਟਰ ਜੋਕ ਕੇ ਦੇ ਦਾਂਗੇ ਜੀ।
ਹਾਂ ਹਾਂ ਹਾਂ,
ਠੀਕ ਆ ਜੀ, ਥਣਾਂ ਦੀ ਓਕੇ ਜਮਾ।
ਥਣ ਹੀ ਤੈਨੂੰ ਦੱਸੀ ਜਾਂਦਾ, ਪਲੂਣ ਵੈੜੀ ਦਾ ਥਣ ਨਾ ਗਲਤ ਹੋਊ।
ਠੀਕ ਆ ਜੀ, ਬਹੁਤ ਸੋਹਣਾ ਥਣ ਆ ਜੀ, ਚਾਰੇ ਥਣ ਗੈਪ ਤੇ ਹੱਥੀਂ ਚਵਾਈ ਵਾਲਾ ਥਣ ਆ ਜੀ, ਨਿਖੜਵੇਂ। ਬਾਕੀ ਰੰਗ ਬਾਜ ਦੀ ਚੰਗੀ ਆ, ਸੋਹਣੀ ਫੇਸ ਕੁਆਲਿਟੀ, ਛੋਟਾ ਜਿਹਾ ਕੰਨ ਆ, 12 ਲੀਟਰ ਬੋਲਾ ਤਿਆਰ ਆ ਜੀ, ਮਗਰ ਬੱਚਾ ਵੱਛਾ। ਤਸੱਲੀ ਤੁਸੀਂ ਕਰਨੀ ਆ, 2 ਟਾਈਮ ਚੋ ਲਿਓ, 4 ਟਾਈਮ ਚੋ ਲਿਓ, ਚਾਹੇ 6 ਟਾਈਮ ਚੋ ਲਿਓ ਜੀ। ਇਹਦਾ ਮੁੱਲ ਬਾਈ?
ਇਹ 52 ਹੀ ਦੇ ਦਾਂਗੇ।
ਠੀਕ ਆ ਜੀ, ਹੋ ਜੂ ਮਾਨਤਾਣੀ।
ਹਾਂਜੀ,
ਇਹਦਾ 52,000 ਰੁਪਇਆ ਮੁੱਲ ਕਰਦੇ। ਹਾਈਟ ਇਹਦੀ ਵੀ ਚੰਗੀ ਆ ਬਾਈ, ਉਹ ਬੱਚੀ ਜਿੱਡੀ ਆ, ਉਹ ਬੱਚੀ ਜਿੱਡੀ ਆ, ਚੈੱਕ ਕਰ ਸਕਦੇ ਹੋ ਤੁਸੀਂ।
ਪੂਰੀ ਚੰਗੀ ਹਾਈਟ ਆ, ਉਹ ਵੱਛੀ ਜਿੱਡੀ ਘਾਟ
6 ਫੁੱਟ ਬਾਈ ਦੀ ਹਾਈਟ ਆ, ਅੰਦਾਜ਼ਾ ਤੁਸੀਂ ਲਾ ਲਿਓ। ਬਾਕੀ ਹਵਾਨੇ ਤੇ ਬਰੀਕ ਬਰੀਕ ਬੀਂਜ ਚੈੱਕ ਕਰ ਸਕਦੇ ਹੋ, ਪੂਰਾ ਫਿਟਿੰਗ ਵਾਲਾ ਤੇ ਠੋਸ ਹਵਾਨੇ ਦੀ ਗਾਂ ਏ।
ਲੇਵਾ ਬੜਾ ਪਿਆਰਾ ਪਲੂਣ ਵੱਛੀ ਨੂੰ, ਹਰੇਕ ਨੂੰ ਲੇਵਾ ਨਹੀਂ ਲੱਗਦਾ ਇਹ।
12 ਲੀਟਰ ਬੌਲਾ।
ਫੋਨ ਤੇ ਟਾਈਮ ਵੀ ਵਿਖਾ ਦੇ, ਤੜਕੇ 6 ਵਜੇ ਦੀ ਚਵਾਈ ਹੋਈ ਵੀ ਆ।
ਠੀਕ ਆ ਜੀ।
ਹਾਂ
ਹੁਣ 4:38 ਤੇ ਵੀਡੀਓ ਬਣਾ ਰਿਹਾ, 6 ਵਜੇ ਵੀ ਹੁਣ ਚੋਣੀ ਆ।
ਹਾਂ, ਜਮਾਂ ਖਾਲੀ ਹੋਈ ਵੀ ਆ ਵੱਛੀ। ਹਾਂ ਹਾਂ ਹਾਂ,
ਠੀਕ ਆ ਜੀ, ਹਜੇ 1.5 ਘੰਟਾ ਚਵਾਈ 'ਚ ਪਿਆ। ਹੁਣ ਤਾਂ ਹਵਾਨਾ ਮੌਕੇ ਤੇ ਆ ਕੇ ਤਾਂ ਭਰਨਾ ਹੁੰਦਾ ਜੀ ਪਸ਼ੂ ਨੇ। 1.5 ਘੰਟਾ ਚਵਾਈ 'ਚ ਪਿਆ, ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ ਜੀ। ਅੱਗੇ ਬਈ 4 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀ HF ਵੈੜ ਆ ਵੀਰੇ, ਬਹੁਤ ਚੰਗੀ ਵੱਛੀ ਆ।
ਠੀਕ, ਸੂਆ ਕਿੰਨਵਾਂ ਬਾਈ?
ਸੂਆ ਦੂਜਾ, 16 ਲੀਟਰ ਦੁੱਧ ਪਲੂਣ ਦਾ ਦਿੱਤਾ ਵੱਛੀ ਦਾ।
ਠੀਕ ਆ ਜੀ।
ਹਾਂ, ਦਿਨ 10 ਪਏ ਆ।
ਦਿਨ ਕਿੰਨੇ ਲੈ ਜੂ ਬਾਈ? ਲੈ ਚੱਲੀ ਵੀਰ। ਦਿਨ ਡੇਟ ਮੁਤਾਬਕ 10 ਪਏ ਆ, ਪਹਿਲੇ ਸੂਏ 16 ਲੀਟਰ ਦੁੱਧ ਦਿੱਤਾ ਵਾ। ਬਾਕੀ ਹਵਾਨਾ ਚੰਗਾ ਜੀ, ਦੇਖ ਸਕਦੇ ਹੋ ਤੁਸੀਂ। ਚਾਰੇ ਥਣ ਗੈਪ ਤੇ ਲੱਗਿਆ, ਹੱਥੀ ਚਵਾਈ ਵਾਲਾ ਥਣ ਆ ਜੀ।
ਪ੍ਰਿੰਟ ਬੜਾ ਚੰਗਾ ਹੈ,
ਨੇੜੇ ਤੋਂ ਦਿਖਾ ਦਿੰਨੇ ਆ ਜੀ। ਬਾਕੀ ਰੰਗ ਬਾ ਪ੍ਰਿੰਟ ਦੀ ਚੰਗੀ ਆ ਜੀ।
ਵਿਖਾ ਦੇ, ਲੇਵਾ ਵਿਖਾ ਦੇ ਭਰਾ,
ਝੋਲ ਹਵਾਨੇ 'ਚ ਬਹੁਤ ਪਈ ਆ, ਦੇਖ ਲਓ ਜੀ। ਬਾਕੀ ਵਜਨ ਵਜੂਦ ਵਾਲੀ ਕੋਈ ਲਿੱਸੀ ਫਿੱਕੀ ਨਹੀਂ, ਜਾਊ 20 ਦੇ ਆਸ-ਪਾਸ ਬਾਈ।
ਪ੍ਰਿੰਟ ਵਿਖਾ ਬਈ ਵੱਛੀ ਦਾ ਕੀ ਚੀਜ਼ ਆ।
ਬਰੀਡ ਦੇ ਪੱਖ ਤੋਂ ਵੀ ਚੰਗੀ ਆ। ਬਾਈ ਕਹਿੰਦਾ 16 ਲੀਟਰ ਪਲੂਨ ਦਾ ਚੋਇਆ, ਐਗਤੀਅਰ ਪਲੱਸ ਦੀ ਉਮੀਦ ਆ। ਬਾਕੀ
ਕੱਦ ਪੂਰੇ ਜਣੀ ਐ ਵੱਡੇ ਜਿਹੀ, ਛੋਟੀ ਛੋਟੀ ਕਹਿ ਕੇ ਦੇਵਾਂਗੇ।
ਠੀਕ ਆ, ਵੈਸੇ ਨਾਰਮਲ ਹਾਈਟ ਆ, ਛੋਟੀ ਨਹੀਂ ਆਪਾਂ ਕਹਿ ਸਕਦੇ ਇਹਨੂੰ, ਨਾਰਮਲ ਹਾਈਟ ਦੀ ਆ ਜਿਹੜੀ HF ਦੇ ਮੁਕਾਬਲੇ, ਜਰਸੀ ਦੇ ਮੁਕਾਬਲੇ ਵੱਡੀ ਆ, ਪਰ HF ਦੇ ਮੁਕਾਬਲੇ ਨਾਰਮਲ ਹਾਈਟ ਦੀ ਆ, ਪਰ ਵਜਨ ਵਾਲੀ ਆ ਜੀ, ਕੋਈ ਲਿੱਸੀ ਫਿੱਕੀ ਨਹੀਂ।
ਹਾਂ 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 ਹਾਂ
ਇਹਦਾ ਮੁੱਲ ਬਾਈ?
ਹਾਂ ਨਾ ਜਾਂ ਵੀਰੇ ਦੱਸਾਂਗੇ, ਮੁੱਲ ਬਾਹਲਾ ਨਹੀਂ ਕਰਦੇ, 44,000 ਦੀ ਵੈੜ ਦੇਵਾਂਗੇ, 100 ਰੁਪਏ ਛੋਟ ਕਰਾਂਗੇ।
ਠੀਕ ਆ ਜੀ। ਹਾਂ ਨਾ ਪ੍ਰਾਈਸ ਬਾਈ ਕਹਿੰਦਾ 44,000 ਦੀ ਵੈੜ ਦੇ ਦਾਂਗੇ, 100 ਰੁਪਿਆ ਉਹਦੇ ਚੋਂ ਛੋਟ ਕਰ ਦਾਂਗੇ। ਜਿਹਨੂੰ ਜਚੂਗੀ ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਬਾਕੀ ਥਣ ਭਾਂਡੇ ਦੀ ਇਹ ਵੀ ਸਾਫ਼ ਆ ਜੀ। 5 ਨੰਬਰ ਹੈ, ਸਾਰੇ ਗਰਮੀਆਂ ਦੇ ਤੋਹਫੇ ਹੀ ਆ। ਆ ਵੀ ਜਰਸੀ ਆ ਕਾਲੀ।
5 ਨੰਬਰ ਹੁਣ ਪਹਿਲਾਂ 4 ਵਿਖਾਂਗਾ, HF ਵੈੜਾਂ ਸੀਗੀਆਂ, ਠੀਕ ਆ।
ਹਾਂਜੀ, HF ਸੀਗੀ, cross Jersey coffee colour ਦੀ ਆ, ਬਾਕੀ ਵੱਡੀ ਆ ਜੀ, ਸੋਹਣੀ ਫੇਸ ਕੁਆਲਿਟੀ।
ਆ ਹੁਣ ਵਿਖਾਵਾਂਗੇ ਕ੍ਰੋਸ ਜਰਸੀ ਦੇ, jersey cross.
ਸੂਆ ਕਿੰਨਵਾਂ ਬਾਈ?
ਇਹ ਦੂਜਾ ਸੂਆ ਭਰਾ, ਇਹ ਲੋਕਲ ਲਈ ਆ ਵੈੜ, ਪਿੰਡੋਂ ਹੀ ਆਪਾਂ 14 ਕਿਲੋ ਦੁੱਧ ਦਿੱਤਾ ਪਲੂਣ ਨੇ।
ਠੀਕ ਆ, ਕਿੰਨੇ ਦਿਨ ਲੈ ਜੀ? ਠੀਕ ਆ ਜੀ।
ਹਾਂ,
ਜਾਵੜੂ 15-16 ਤੇ
ਦੁੱਧ ਉਹਦਾ ਕਹਿੰਦੇ ਬਾਅਦ ਚ ਵਾਜੂਗੀ ਵੱਛੀ ਯਾਰ, ਇਹ ਦੰਦ ਚੌਕ ਦੇ ਸੱਟ ਕੇ ਛੱਕ ਦੇ ਚੱਕਦੀ ਹੈ ਜੀ।
ਚੈੱਕ ਤੇ ਚੱਕਦੀ ਆ।
ਹਾਂ, ਵੈੜ ਦੋ ਦੰਦ ਸੂਈ ਵੀ ਸੀ ਵੱਛੀ ਇਹ ਪਹਿਲਣ।
ਰੀਜਨਲ ਦੂਜਾ ਸੂਆ।
ਹਾਂ
ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰ। ਬਾਈ ਕਹਿੰਦਾ ਲੋਕਲ ਹੀ ਲਈ ਆ। 14 ਕਿਲੋ ਬਾਈ, 14 ਕਿਲੋ ਪਲੂਣ ਦਾ ਚੋਇਆ ਵਾ, ਮਾਲਕ ਦਾ ਪਲੱਸ ਕਹਿੰਦੇ ਆ।
ਹਾਂ ਬਈ,
ਬਾਕੀ ਦੁੱਧ ਤੁਹਾਡੀ ਸੇਵਾ ਦਾ। ਦਿਨ ਕਿੰਨੇ ਲੈ ਜੂ ਬਾਈ?
ਦਿਨ 6 ਪਏ ਆ। ਥਣ ਲੇਵਾ ਬੜਾ ਚੰਗਾ ਵੱਛੀ ਦਾ,
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗਿਆ। ਬਾਕੀ ਹਵਾਨਾ ਸਟਾਰਟ ਕਰ ਲਿਆ ਜੀ ਬਣਾਉਣਾ, ਸੋਹਣਾ ਹਵਾਨਾ ਤਿਆਰ ਕਰ ਲੂ ਹਫਤੇ ਤੀਕਰ, ਕਿਉਂਕਿ ਰਾਜੀ ਚੰਗੀ ਆ ਜੀ, ਚੰਗੀ ਖੁਰਾਕ ਤੋਂ ਆਈ ਵੀ ਆ।
ਪੂਰੀ ਨਿੱਗਰ ਆ, ਇਹ ਨੀ ਵੀ ਉਹ ਵੀ ਛਿਲਕ ਜੀ ਜਰਸੀ ਜਿਵੇਂ ਹੁੰਦੀ ਆ।
ਸਹੀ ਗਾ, ਹੌਲੀ ਨੀ ਗੀ, ਬੀਣ ਵਾਂਗੂ ਢਿੱਡ ਕਰੀ ਫਿਰਦੀ ਆ ਕਰਮ ਵਾਲੀ।
ਹਾਂ,
ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗਾਂਹ ਨੂੰ ਕਰ ਲਈ ਵੀਰ, ਚੈੱਕ ਕਰੋ, ਗੈਪ ਤੇ ਲੱਗੇ ਆ।
ਮੂੰਹ ਵਿਖਾ ਦੇ ਵੱਛੀ।
ਬਾਕੀ ਸੋਹਣੀ ਫੇਸ ਕੁਆਲਿਟੀ ਆ, ਕੌਫੀ ਕਲਰ ਚ ਆ ਜਾਂਦੀ ਆ, ਫੈਟ ਚੰਗੀ ਆਊ, ਦੁੱਧ ਤੁਹਾਡੀ ਸੇਵਾ ਦਾ। ਇਹਦਾ ਮੁੱਲ ਬਾਈ?
ਇਹ ਬਈ ਹਾਂ ਨਾ 43.5 ਦੀ ਦਾਂਗੇ।
ਠੀਕ ਆ ਜੀ, ਹਾਂ ਨਾ ਬਾਈ ਕਹਿੰਦਾ 43,500 ਰੁਪਈਆ ਮੁੱਲ ਆ ਇਹਦਾ। ਜਿਹਨੂੰ ਇਹ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਕੱਲੀ ਕੱਚੀ ਕੱਚੀ ਆ ਜੀ ਵੈੜ, ਜਿੱਦੇ ਦਿਨਾਂ ਤੇ ਤਿਆਰ ਹੋ ਗਈ ਉਹਦੇ ਸੋਹਣਾ ਹਵਾਨਾ ਤਿਆਰ ਕਰੂਗੀ। ਇੱਕ ਵੱਡੀ ਵੈੜ ਆ ਬਾਈ ਕੋਲ, ਕਿਸੇ ਵੀਰ ਨੇ ਦੁੱਧ ਦੇ ਕੰਮ ਵਾਸਤੇ ਲੈ ਕੇ ਜਾਣੀ ਹੋਵੇ ਤਾਂ ਹਵਾਨਾ ਤੁਹਾਨੂੰ ਮੈਂ ਨੇੜੇ ਤੋਂ ਪਹਿਲਾਂ ਹੀ ਦਿਖਾ ਦਿੰਦਾ। ਡਿਟੇਲ ਬਾਈ ਤੋਂ ਜਾਣ ਲਾਂਗੇ। 6 ਨੰਬਰ ਬਾਈ, ਸੂਆ ਕਿੰਨਵਾਂ ਜੀ?
ਇਹ ਸੂਆ ਵੀਰ ਰੀਜਨਲ ਤੀਜਾ ਸੂਆ ਵੈੜ ਆ।
ਠੀਕ ਆ ਬਾਈ।
ਹਾਂ।
ਕਿੰਨਾ ਦਿੱਤਾ ਪਿਛਲੇ ਸੂਏ ਜੀ ਇਹਨੇ?
ਦੁੱਧ ਬਈ ਆਪਾਂ ਨੂੰ 26 ਕਿਲੋ ਕਹਿ ਕੇ ਦਿੱਤਾ, ਠੀਕ ਹੈ ਨਾ।
ਠੀਕ ਆ ਜੀ।
ਆਪਾਂ ਚੋ ਕਹਿੰਦੇ ਆਪਾਂ ਤਾਂ 20 ਕਿਲੋ ਮੰਨ ਕੇ ਲਈ ਆ, 20 ਕਿਲੋ ਦਊਗੀ ਵੈੜ।
ਠੀਕ ਆ ਜੀ।
ਹਾਂ ਹਾਂ, ਦਿਨ 6 ਪਏ ਆ।
ਰੀਜਨਲ ਤੀਜਾ, ਦਿਨ ਕਿੰਨੇ ਲੈ ਜੂ ਬਾਈ? ਠੀਕ ਆ ਜੀ, ਰੀਜਨਲ ਤੀਜਾ ਸੂਆ ਬਾਈ ਕਹਿੰਦਾ, ਮਾਲਕਾਂ ਨੇ ਤਾਂ ਬਾਹਲਾ ਦੱਸਿਆ ਆਪਾਂ ਵੀ।
ਮਾਲਕਾਂ ਨੇ ਦੂਏ ਸੂਏ 26 ਕਿਲੋ ਸੀ, ਪਰ ਜਿਹੜੇ ਹਿਸਾਬ ਨਾਲ ਥਣ ਲੇਵਾ ਵੈੜ ਦੁੱਧ ਚਵਾ ਵੀ ਸਕਦੀ, ਵੱਡੀ ਆ,
ਬਾਕੀ ਹਵਾਨਾ ਬਹੁਤ ਸ਼ਾਨਦਾਰ ਤਿਆਰ ਕਰੀ ਬੈਠੀ, HF ਗਾਈਆਂ ਵਰਗਾ ਹਵਾਨਾ ਪੂਰਾ ਵੱਡਾ ਜੀ।
ਉਤੋਂ ਵੀ ਪਲੀ ਆ।
ਬਾਕੀ ਕੱਦ ਕਾਠ ਦੀ ਵੀ ਚੰਗੀ ਆ, ਦੂਜੀਆਂ ਜਰਸੀਆਂ ਦੇ ਮੁਕਾਬਲੇ ਕੱਦ ਵੀ ਵੱਧ ਆ ਜੀ, ਜਾਣੀ ਵੱਡੇ ਕੱਦ 'ਚ ਹੀ ਆ ਜਾਂਦੀ ਆ ਇਹ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀਂ ਚਵਾਈ ਵਾਲੇ।
ਲੇਵਾ ਲੇਵਾ ਵਿਖਾ ਗਾਂ ਨੂੰ ਕੀ ਚੀਜ਼ ਲੱਗਾ,
ਬੈਕ ਝੋਲ ਚੈੱਕ ਕਰਾ ਦੀ ਬਾਈ, ਗੱਠ ਡੂੜ ਗੱਠ ਵਾਂਗੂ ਤਾਂ ਝੋਲ ਪਈ ਆ ਹਜੇ।
ਥੱਲਿਓਂ ਵਿਖਾ ਲੇਵਾ ਬਈ। ਲੈ ਲੈ
ਲਓ ਜੀ, ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ। 20 ਕਿਲੋ ਮੰਨ ਕੇ ਲਈ ਆ, ਤੁਸੀਂ ਆਪਦੀ ਸਮਝ ਨਾਲ ਲੈਣੀ ਕਿਉਂਕਿ ਪੈਸੇ ਤੁਸੀਂ ਲਾਉਣੇ, ਮਾਲਕਾਂ ਨੇ ਤਾਂ 26 ਕਿਲੋ ਕਹਿ ਕੇ ਦਿੱਤੀ ਆ।
ਥਣ ਵਿਖਾ ਥੱਲਿਓਂ,
ਥਣ ਵੀ ਟੌਪ ਦਾ ਲੱਗਿਆ ਵਾ ਮੱਝਾਂ ਵਾਲਾ, ਹੱਥੀਂ ਚਵਾਈ ਵਾਲਾ, ਕੋਈ ਛੋਟਾ ਨੀਗਾ। ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ। ਥਣਾਂ ਦੀ ਓਕੇ ਆ ਬਾਈ।
ਕੱਦ ਵਿਖਾ ਦੇ, ਮੋਢੇ ਤੇ ਆਉਂਦੀ ਆ।
ਲਓ ਜੀ, ਹਾਈਟ ਉਹਨਾਂ ਜਰਸੀਆਂ ਨਾਲੋਂ ਪਹਿਲਾਂ ਹੀ ਦੱਸਤਾ, ਉਹ HF ਨਾਲੋਂ ਵੀ ਵੱਡੀ ਆ।
HF ਨਾਲੋਂ ਵੀ ਵੱਡੀ ਆ।
ਜਿਹੜੀ ਆਪਾਂ ਵੱਛੀ ਦਿਖਾਈ ਸੀਗੀ ਜਾਣੀ ਦੋ ਦੰਦ ਚਾਰ ਦੰਦ, ਉਹਦੇ ਨਾਲੋਂ ਵੱਡੀ ਆ ਜੀ ਹਾਈਟ ਦੇ ਪੱਖ ਤੋਂ। ਬਾਕੀ ਜਦੋਂ ਤੁਸੀਂ ਆਓਗੇ ਤੁਹਾਨੂੰ ਵੀ ਦੇਖਣ ਨੂੰ ਪਤਾ ਲੱਗ ਹੀ ਜਾਣਾ ਬਈ ਵਜਨ ਵਜੂਦ ਵਾਲੀ ਹੈਗਾ। ਮੁੱਲ ਬਾਈ ਇਹਦਾ?
ਮੁੱਲ ਕਰਾਉਣਾ ਦਾ ਵੀਰੇ 60,000 ਆ, 52,000 ਰੁਪਈਆ ਲਵਾਂਗੇ, ਛੋੜ ਕਰਾਂਗੇ ਆਪਦੀ ਮਰਜ਼ੀ ਨਾਲ।
ਠੀਕ ਆ ਜੀ, ਬਾਈ ਕਹਿੰਦਾ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, 52,000 ਰੁਪਈਆ ਦੀ ਦੇਣੀ ਆ, ਵਿੱਚੋਂ ਛੋੜ ਖੁਸ਼ੀਨਾਮੇ ਕਰ ਦਾਂਗੇ ਮੌਕੇ ਤੇ।
ਹਾਂ,
ਬਾਕੀ 20-22 ਕਿਲੋ ਦੁੱਧ ਤਾਂ ਆਰਾਮ ਨਾਲ ਹੀ ਦੇ ਦੂ, ਜੇ ਸੇਵਾ ਚੰਗੀ ਹੋਈ ਤਾਂ ਪਲੱਸ ਵੀ ਲੈ ਲੂ ਦੁੱਧ, ਮੇਨ ਗੱਲ ਹੁੰਦਾ ਸੇਵਾ ਦਾ। ਥਣਾਂ ਦੀ ਓਕੇ ਹੋਊਗੀ, ਬੇਫਿਕਰ ਹੋ ਕੇ ਆ ਜਾਓ, ਬਾਈ ਨੇ ਚੈੱਕ ਕਰਕੇ ਲਿਆਂਦੇ, ਤੁਸੀਂ ਆਪਦੇ ਚੈੱਕ ਕਰਕੇ ਲੈ ਜਾਓ। ਅੱਗੇ ਬਾਈ 7 ਨੰਬਰ, ਇਹਦੇ ਕੀ ਡਿਟੇਲ ਆ ਜੀ?
ਇਹ ਵੀ ਜਰਸੀ ਹੋਈ ਆ ਭਰਾ, ਕ੍ਰੋਸ ਜਰਸੀ ਆ, ਸੂਆ ਤੀਜਾ ਵੀਰੇ, ਦਿਨ ਹਜੇ 6 ਪਏ ਆ ਬਈ।
ਸੂਆ ਕਿੰਨਾ ਹੋਵੇ? ਠੀਕ ਆ, ਦਿਨ ਕਿੰਨੇ ਲੈ ਜੂ ਬਾਈ? ਠੀਕ ਆ, ਕਿੰਨਾ ਕੁ ਪਾ ਜੂ ਬਾਈ ਦੁੱਧ?
ਦੁੱਧ ਬਈ 16 ਕਿਲੋ ਦਿੱਤਾ, ਬੁੱਟਰ ਪਿੰਡ ਤੋਂ ਲਈ ਵੀ ਆ। ਹਾਂ,
ਠੀਕ ਆ ਜੀ, ਤੋਰ ਕੇ ਦਿਖਾ ਦਿਓ। ਪਿੰਡ ਬੁੱਟਰੋਂ ਲਈ ਆ, ਨੇੜੇ ਹੀ ਆ ਬਾਈ ਦੇ ਪਿੰਡ। 16 ਕਿਲੋ ਪਹਿਲਾਂ ਦੂਜੇ ਸੂਏ ਦਿੱਤਾ, ਹੁਣ ਤੀਜੇ ਸੂਏ ਸੂੰਦੀ ਆ। ਕਿੰਨੇ ਦਿਨ ਲੈ ਜੂ ਬਾਈ?
ਦਿਨ 6 ਪਏ ਆ
ਠੀਕ ਆ, ਪਾ ਜੂ 15-16 ਬਾਈ ਐਤਕੀ ਵੀ।
ਬਈ, ਆਰਾਮ ਨਾਲ ਚੌ ਥਣ ਲੈ ਬਈ, ਬੜਾ ਚੰਗਾ ਵੈੜਦਾ ਯਾਰ।
ਬਾਕੀ ਥਣ ਭਾਂਡੇ ਦੀ ਸਾਫ ਆ, ਦੇਖ ਸਕਦੇ ਹੋ ਚਾਰੇ ਥਣ ਗੈਪ ਤੇ ਹੱਥੀ ਚਵਾਈ ਵਾਲਾ, ਝੋਲ ਹਵਾਨੇ 'ਚ ਬਹੁਤ ਪਈ ਆ, ਦੇਖ ਸਕਦੇ ਹੋ।
ਲੈ ਲੈ ਵਿਖਾ ਲੇਵਾ ਬਈ, ਲੈ
ਇੰਨਾ ਕੁ ਤਾਂ ਆਰਾਮ ਨਾਲ ਹੀ ਪਾ ਜੂਗੀ।
ਲੈ
ਬਾਕੀ ਬਾਈ ਫੈਟ ਚੰਗੀ ਆਊ, ਮੱਝਾਂ ਵਰਗਾ ਹੀ ਦੁੱਧ ਹੋਊਗਾ। ਰੀਜਨਲ ਤੀਜਾ ਸੂਆ, ਦਿਨ ਲੈ ਜੂ ਹਜੇ ਹਫ਼ਤਾ।
ਥਣ ਵਿਖਾ ਬਾਈ ਥੱਲਿਓਂ,
ਥਣ ਤੁਹਾਨੂੰ ਚੈੱਕ ਕਰਾ ਦਿੰਨੇ ਆ ਜੀ।
ਹੱਥੀਂ ਚਵਾਈ ਵਾਲਾ ਥਣ ਆ ਜੀ। ਇਹਦਾ ਮੁੱਲ ਬਈ ਜਾਇਜ਼ ਆ।
ਇਹ 40 ਚੋਂ 1000 ਪੈਂਦੇ ਛੋੜ ਕਰ ਦਾਂਗੇ ਵੈੜ ਦੀ ਯਾਰ।
39,000 ਦੀ ਜਮਾ ਜਾਇਜ਼ ਮੁੱਲ ਆ, 39,000 ਰੁਪਈਆ ਮੁੱਲ ਆ, ਉਹਦੇ 'ਚ ਛੋੜ ਕਰ ਦਾਂਗੇ ਬਾਈ ਕਹਿੰਦਾ।
ਹਾਂ।
ਜਿਹਨੂੰ ਜਚਣਗੇ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ, ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ ਜੀ।